ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਤਾ ਲੱਗਾ ਕਿ ਜਿਹੜੇ ਸੈਲਰਾਂ ਵਾਲੇ ਨੇ, ਆੜ੍ਹਤੀ ਨੇ, ਇਹ ਕੁਇੰਟਲ ਪਿੱਛੇ ਕਾਫੀ ਨੁਕਸਾਨ ਕਰਦੇ ਪਏ ਨੇ ਜ਼ਿਮੀਂਦਾਰਾਂ ਦਾ ਤੇ ਕੱਟ ਕੁੱਟ ਕਾਫੀ ਲਾਉਂਦੇ ਨੇ। ਇਹ ਭਗਵਾਨਪੁਰ ਦੇ ਸਰਦਾਰ ਜੀ ਖਲੋਤੇ ਨੇ ਸਾਡੇ ਲਾਗੇ, ਇਹਨਾਂ ਨੇ ਮੈਨੂੰ ਖੁਦ ਦੱਸਿਆ ਕਿ ਇਹ ਕੱਟ ਲਾ ਕੇ ਤੇ ਫਿਰ ਮਾਲ ਚੁੱਕਦੇ ਨੇ। ਆਹ ਦੇਖੋ, ਜਿਨ੍ਹਾਂ ਦਾ ਕੱਟ ਨਹੀਂ ਲੱਗਾ ਉਹਨਾਂ ਦਾ ਮਾਲ ਉੱਦਾਂ ਹੀ ਸਾਰਾ ਆ ਗੋਦਾਮ ਭਰਿਆ ਪਿਆ। ਤੇ ਅਸੀਂ ਅ, ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੂੰ ਵੀ ਤੰਗ ਪਰੇਸ਼ਾਨ ਜ਼ਿਮੀਂਦਾਰਾਂ ਨੂੰ ਜਾਂ ਹੋਰ ਕਿਸੇ ਨੂੰ ਕੋਈ ਤੰਗ ਕਰਦਾ ਹੈ, ਤੇ ਹਲਕਾ ਇੰਚਾਰਜ ਭੁਲੱਥ ਹਰਸਿਮਰਨ ਸਿੰਘ ਘੁੰਮਣ ਔਰ ਸਰਦਾਰ ਰਣਜੀਤ ਸਿੰਘ ਰਾਣਾ ਜੀ ਨਾਲ ਸੰਪਰਕ ਕਰਨ ਔਰ ਉਹ ਪੂਰਾ ਸਰਕਾਰ ਨੂੰ ਕਹਿ ਕੇ ਤੇ ਇਹ ਜਿਹੜਾ ਅ, ਜਿੰਨਾ ਵੀ ਹੈਗਾ ਇਹ ਬੋਰੀਆਂ ਪਈਆਂ ਨੇ, ਇਹ ਸਾਰੀਆਂ ਅ, ਚੁਕਾਈਆਂ ਜਾਣਗੀਆਂ। ਨਹੀਂ ਤਾਂ ਇਹ ਪ੍ਰੂਫ ਦੇ ਮੁਤਾਬਕ ਮੈਂ ਜਦੋਂ ਮੈਨੂੰ ਇਹਨਾਂ ਨੇ ਸਰਦਾਰ ਜੀ ਨੇ ਆਖਿਆ ਕਿ ਆਹ ਗੱਲ ਹੋਈ ਆ, ਪ੍ਰੂਫ ਦਿਓ, ਇਹ ਕਹਿੰਦੇ ਜੀ ਮੈਂ ਪ੍ਰੂਫ ਆ। ਇਹਨਾਂ ਨੂੰ ਚਾਹੇ ਪੁੱਛ ਲਓ ਜੀ।
ਤੁਹਾਡੇ ਕੋਲ ਬਹੁਤ ਤਰ੍ਹਾਂ ਮੈਂ ਕਰਨਾ ਪੁੱਛ ਲਓ ਉਹਨਾਂ ਨੂੰ।